ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਵਾਧੇ ਮਹੀਨੇ ਵਿੱਚ ਆਪਾਂ ਇਸ ਸਥਾਨ ਤੇ ਬੈਠੇ ਹਾਂ। ਆਪਾਂ ਇਹਨਾਂ ਦਾ ਕਦੇ ਦੇਣਾ ਨਹੀਂ ਦੇ ਸਕਦੇ ਕਿ ਉਹਨਾਂ ਨੇ ਪਿੱਛੇ ਜਿੰਨੇ ਵੀ ਬਰਸਾਤਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਆਈ ਹੈ, ਗੁਰੂ ਜੀ ਨੇ ਉਹਨਾਂ ਸਾਰੀਆਂ ਸਮੱਸਿਆ ਦਾ ਹੱਲ ਆਪਣੇ ਆਪ ਹੀ ਅਗਾਂਹ ਹੋ ਕੇ ਫਿਰ ਕੰਮ ਕੀਤਾ ਹੈ। ਸੋ ਗੁਰੂ ਦੇਵ ਨੂੰ ਸਤ ਸਤ ਨਮਨ ਹੈ। ਅੱਜ ਇਹਨਾਂ ਦੇ ਪ੍ਰੋਗਰਾਮ ਹਰ ਸਾਲ ਆਉਂਦੇ ਨੇ, ਇਹਨਾਂ ਦਾ ਜਿਹੜਾ ਵੀ ਪ੍ਰੋਗਰਾਮ ਹੁੰਦਾ ਹੈ, ਅੱਜ ਉੱਥੋਂ ਇਹ ਇਹਨਾਂ
ਖੁੱਲੇ ਹੋ ਜਾ ਭਾਈ। ਉਹਨਾਂ ਦੀ ਟੀਮ ਜਿਹੜੀ ਆਈ ਹੋਈ ਆ, ਉਹਦੀ ਸਨਮਾਨ ਕਰਕੇ ਡਾਕਟਰ ਨਿਰਮਲ ਜੀ ਬੇਲਾ ਧਿਆਨੀ ਤੇ ਉਹਨਾਂ ਦੀ ਟੀਮ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆ ਜਾਣ ਤੇ ਸਾਡੇ ਮੰਤਰੀ ਸਾਹਿਬ ਦਾ ਸਨਮਾਨ ਪਹਿਲਾਂ ਇੱਥੇ।
ਅਨੰਦਪੁਰ ਸਾਹਿਬ ਦੇ ਵਿੱਚ ਅੱਜ ਤੁਸੀਂ ਇਹ ਆਪ ਸਭ ਦਾ ਸਾਥ ਹੈ ਕਿ ਐਸੀ ਕਿਰਪਾ ਹੈ ਕਿ ਅੱਜ ਸਾਰੀ ਅਖਬਾਰਾਂ, ਟੀਵੀ ਦਾ ਕੇਂਦਰ ਜਿਹੜਾ ਹੈ ਉਹ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ। ਜਿੰਨੀਆਂ ਗ੍ਰਾਂਟਾਂ, ਜਿੰਨੇ ਪ੍ਰੋਜੈਕਟ, ਪੰਜ ਤਰੀਕ ਨੂੰ ਮੇਰੇ ਆਪ ਸਭ ਨੂੰ ਵੀ ਬੇਨਤੀ, ਆਪ ਸਭ ਵੀ ਜਾ ਕੇ ਆਏ ਹੋ।
ਤੀਸਰੇ ਪੁਲ ਦਾ ਉਦਘਾਟਨ ਲਗਾਤਾਰ।
ਜੀ, ਅ, ਸਾਡੇ ਇਲਾਕੇ ਲਈ, ਅਨੰਦਪੁਰ ਸਾਹਿਬ ਨੰਗਲ ਦੇ ਪਿੰਡਾਂ ਦੇ ਲਈ ਅ, ਪਿਛਲੇ ਹਫਤੇ ਤੋਂ ਲਗਾਤਾਰ ਜਿਹੜੀਆਂ ਮਾਨ ਸਾਹਿਬ ਦੇ ਵੱਲੋਂ ਵੱਡੀਆਂ ਸੌਗਾਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਅ, ਖੇੜਾ ਕਲਮੋੜ ਤੋਂ ਲੈ ਕੇ ਮਹਿੰਦਪੁਰ ਤੋਂ ਲੈ ਕੇ ਭੱਲੜੀ ਤੱਕ ਇੱਕ ਪੰਜ ਸੌ ਮੀਟਰ, ਅੱਧਾ ਕਿਲੋਮੀਟਰ ਤੋਂ ਲੰਬਾ ਬ੍ਰਿਜ ਛੱਤੀ ਕਰੋੜ ਰੁਪਏ ਦਾ ਉਹ, ਇੱਕ ਕਲਿੱਤਰਾਂ ਤੋਂ ਲੈ ਕੇ ਜਿਹੜਾ ਹੈ ਸਾਡਾ ਪ- ਅ, ਪਲਾਸੀ ਬੇਲਾ ਧਿਆਨੀ ਤੱਕ ਜਿਹੜਾ ਪੁਲ ਹੈ ਉਹ ਸਾਢੇ ਤਿੰਨ ਸੌ ਮੀਟਰ ਦਾ, ਤੇ ਅੱਜ ਜਿਹੜਾ ਤਿੰਨ ਤੀਜਾ ਪੁਲ ਹੈ ਜਿਹੜਾ ਬੇਲਾ ਧਿਆਨੀ ਤੋਂ ਲੈ ਕੇ ਪਲਾਸੀ ਤੱਕ ਦੋ ਸੌ ਮੀਟਰ ਲੰਬਾ, ਲਗਭਗ ਬਾਰਾਂ ਕਰੋੜ ਰੁਪਏ ਦਾ ਇਹ। ਨਾਲ ਹੀ ਇਹਨਾਂ ਪੁਲਾਂ ਦੇ ਨਾਲ ਜਿੰਨੀਆਂ ਸੜਕਾਂ ਅਪਰੋਚ ਰੋਡ ਨੇ ਉਹ ਸਾਰੀਆਂ ਅਠਾਰਾਂ ਫੁੱਟ ਕੀਤੀਆਂ ਜਾ ਰਹੀਆਂ ਨੇ, ਤੇ ਨਾਲ ਹੀ ਐਲਗਰਾਂ ਦਾ ਪੁਲ ਜੋ ਪਿਛਲੇ ਸਮੇਂ ਦੇ ਵਿੱਚ ਅ, ਕਾਫੀ ਖਰਾਬ ਹੋ ਗਿਆ ਸੀ, ਉਸ ਦੇ ਉੱਤੇ ਸਤਾਰਾਂ ਕਰੋੜ ਰੁਪਏ ਦਾ ਪੁਲ ਜਿਹੜਾ ਨਵਾਂ ਰਿਪੇਅਰ ਤੇ ਪਲੱਸ ਉਹਦਾ ਜਿੰਨਾ ਵੀ ਪ੍ਰੋਟੈਕਸ਼ਨ ਵਰਕ ਹੈ ਤਾਂ ਕਿ ਕਦੀ ਵੀ ਕੋਈ ਦਿੱਕਤ ਨਾ ਆਵੇ। ਇਹ ਸਾਰੇ ਪ੍ਰੋਜੈਕਟ ਹੈ ਜਿਹੜੇ, ਤੇ ਗੋਲਨੀ ਤੋਂ ਐਲਗਰਾਂ ਤੱਕ ਜਿਹੜੀ ਸੜਕ ਹੈ ਉਹ ਅਠਾਰਾਂ ਫੁੱਟ ਇੱਕ ਸੌ ਦਸ ਕਰੋੜ ਦਾ ਪ੍ਰੋਜੈਕਟ ਹੈ। ਅ, ਅੱਜ ਤੀਜੇ ਪੁਲ ਦਾ ਉਦਘਾਟਨ ਹੈ। ਪੂਰੇ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਇਹਨਾਂ ਪਿੰਡਾਂ 'ਚ ਹੁਣ ਤੱਕ ਜੋ ਵੀ ਪੁਲ ਬਣੇ ਸੀ ਉਹ ਬਾਬਿਆਂ ਨੇ ਬਣਾਏ ਸੀ, ਇੱਧਰਲੇ ਇਲਾਕੇ ਨੇ ਤੇ ਕਦੀ ਜਿਹੜਾ ਹੈ ਹੁਣ ਇਹਨਾਂ ਪੁਲਾਂ ਦੇ ਨਾਲ ਇੱਥੇ ਆਵਾਜਾਈ ਵਧੂਗੀ, ਰੋਜ਼ਗਾਰ ਦੇ ਸਾਧਨ ਵਧਣਗੇ, ਵਪਾਰ ਦੇ ਸਾਧਨ, ਇੰਡਸਟਰੀ ਦੇ ਚਾਂਸ ਵਧਦੇ ਨੇ ਜਦੋਂ ਆਪਾਂ ਇੱਥੇ ਸੜਕਾਂ ਬਣਾਵਾਂਗੇ। ਨਾਲ ਹੀ ਅ, ਬੀਤੀ ਪੰਜ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਅਨੰਦਪੁਰ ਸਾਹਿਬ 'ਚ ਇੱਕ ਇਤਿਹਾਸਿਕ ਜਿਹੜਾ ਹੈ ਭਾਈ ਜੈਤਾ ਜੀ ਦਾ ਜਿਹੜਾ ਵਰਲਡ ਕਲਾਸ ਇੱਕ ਮਿਊਜ਼ੀਅਮ ਹੈ, ਉਹ ਲੋਕ ਅਰਪਣ ਕੀਤਾ ਗਿਆ। ਨਾਲ ਹੀ ਪੰਜ ਤਰੀਕ ਨੂੰ ਹੈਰੀਟੇਜ ਸਟਰੀਟ, ਜਿਵੇਂ ਦਰਬਾਰ ਸਾਹਿਬ ਬਣੀ ਹੈ, ਉੱਦਾਂ ਦੀ ਸ਼ਾਨਦਾਰ ਹੈਰੀਟੇਜ ਸਟਰੀਟ ਸਫੇਦ ਸੰਗਮਰਮਰ ਦੀ ਕੇਸਗੜ੍ਹ ਸਾਹਿਬ ਵਿਖੇ ਬਣਾਈ ਜਾ ਰਹੀ ਹੈ। ਵੀਹ ਕਰੋੜ ਰੁਪਏ ਦਾ ਉਹ ਪ੍ਰੋਜੈਕਟ ਹੈ, ਵੀਹ ਕਰੋੜ ਦਾ ਮਿਊਜ਼ੀਅਮ ਇਨੌਗਰੇਸ਼ਨ ਹੋਇਆ। ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਇਸ ਵਕਤ ਅਨੰਦਪੁਰ ਸਾਹਿਬ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ ਤੇ ਇਦਾਂ ਹੀ ਹੋਰ ਵੀ ਆਉਣ ਵਾਲੇ ਸਮੇਂ ਦੇ ਵੱਡੇ ਪ੍ਰੋਜੈਕਟ ਆਪਣੇ ਹਲਕੇ 'ਚ ਤੇ ਨੰਗਲ ਸ਼ਹਿਰ ਲਈ ਆਉਣਗੇ।